ਸਤਿ ਸ੍ਰੀ ਅਕਾਲ ਦਰਸ਼ਕੋ ਸਾਰਿਆਂ ਨੂੰ। ਤੇ ਆ ਕਰਦੇ ਹਾਂ ਅੱਜ ਕੋਈ ਜ਼ਰੂਰੀ ਗੱਲਬਾਤ ਥੋੜ੍ਹੀ ਘਣੀ ਆਪਾਂ। ਤੇ ਅੱਜ ਹੁਣ ਦੇਖ ਲਓ ਵੀ ਤੁਸੀਂ, 7:30 ਦਾ ਟਾਈਮ ਹੋਇਆ ਤੇ ਦਿਨ ਹੋ ਗਏ ਛਿਪ ਗਿਆ। ਤੇ ਅੱਗੇ ਇਹੀ ਦਿਨ ਛਿਪਦਾ ਸੀਗਾ 9:30 ਵਜੇ, ਤੇ 2 ਘੰਟੇ ਦਿਨ ਛੋਟਾ ਹੋ ਗਿਆ ਇੱਥੇ ਭਰਾਵੋ ਕਨੇਡਾ ਦੇ ਵਿੱਚ। ਪੰਜਾਬ 'ਚ ਵੀ ਹੋ ਗਿਆ ਹੋਣਾ ਕੁਛ, ਪਰ ਇੱਥੇ ਬਾਹਲਾ ਫਰਕ ਪੈਂਦਾ। ਇੱਥੇ 2 ਘੰਟੇ ਹੋ ਗਿਆ, ਲਾ ਲਓ ਹਿਸਾਬ ਇੱਧਰਲੇ ਪਾਸਿਓਂ, ਜਿੱਥੇ ਹੁਣ ਅੱਗੇ 9:30 ਛਿਪਦਾ ਸੀ, ਹੁਣ ਛਿਪਦਾ 7:30, ਹਜੇ ਹੋਣ 'ਚ ਮਿੰਟ ਰਹਿੰਦੇ ਨੇ ਤੇ ਛਿਪ ਗਿਆ। ਉਹ ਚੰਦ ਵੀ ਦੇਖ ਚੜ੍ਹਿਆ ਖੜ੍ਹਾ ਦੀਂਹਦਾ। ਤੇ ਕਿੱਥੇ ਜੂਨ ਜੁਲਾਈ ਦੇ ਵਿੱਚ 9:30 ਵਜੇ ਛਿਪਦਾ ਸੀ ਤੇ ਤੜਕੇ 5 ਵਜੇ ਚੜ੍ਹ ਜਾਂਦਾ ਸੀ, 5:30। ਤੇ ਹੁਣ 2 ਘੰਟੇ ਇੱਧਰੋਂ ਤੇ 2 ਘੰਟੇ ਤੜਕੇ ਵਾਲੇ ਪਾਸੇ, 4 ਘੰਟੇ ਛੋਟਾ ਹੋ ਗਿਆ ਦਿਨ। ਤੇ ਇੱਥੇ ਅੱਧੋ ਸੁੱਧੀ ਦਾ ਫਰਕ ਜ਼ਿਆਦਾ ਪੈ ਜਾਂਦਾ ਹੈ। ਆਪਣੇ ਪੰਜਾਬ 'ਚ ਤਾਂ ਘੰਟਾ 2 ਘੰਟੇ ਦਾ ਫਰਕ ਪੈਂਦਾ, ਇੱਥੇ ਬਾਹਲਾ ਜਲਦੀ ਛੇਤੀ ਫਰਕ ਪੈਂਦਾ। ਦਿਨ ਵੱਧਦੇ ਘਟਦੇ ਬਹੁਤ ਤੇਜ਼ੀ ਨਾਲ ਨੇ। ਹੁਣ ਦਿਨ ਇੱਥੇ ਹੌਲੀ ਹੌਲੀ 4:30 ਵਜੇ ਛਿਪਣ ਲੱਗ ਜੂਗਾ। ਹਿਸਾਬ ਲਾ ਲਓ ਵੀ ਕਿੱਥੇ 9:30 ਤੇ ਕਿੱਥੇ 4:30, ਕਿੰਨਾ ਫਰਕ ਪੈ ਗਿਆ ਇੱਕ ਪਾਸੇ ਹੀ। ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧਦੇ ਘਟਦੇ ਆ ਦਿਨ ਇੱਥੇ। ਤੇ ਦਿਨ ਹੋ ਵੀ ਦੇਖ ਲਓ 16-17 ਘੰਟਿਆਂ ਦਾ ਜਾਂਦਾ ਇੱਥੇ। ਤੇ ਮੁੜ ਕੇ ਫਿਰ ਰਹਿ ਵੀ ਸਮਝ ਲਓ ਵੀ 4:30 ਵਜੇ ਛਿਪ ਜਾਂਦਾ ਹੈ। ਤੇ 8, 8:30 ਵਜੇ ਚੜ੍ਹਨ ਲੱਗ ਜਾਂਦਾ, 6-7 ਘੰਟਿਆਂ ਦਾ ਹੀ ਰਹਿ ਜਾਂਦਾ। ਇਸ ਕਰਕੇ ਤੇਜ਼ੀ ਨਾਲ ਬਹੁਤ ਜ਼ਿਆਦਾ ਦਿਨ ਇੱਥੇ ਘਟਦੇ ਵੱਧਦੇ ਨੇ। ਤੇ ਹਜੇ 12-13 ਸਤੰਬਰ ਹੋਇਆ ਤੇ ਹਜੇ ਹੋਰ ਬਹੁਤ ਘਟ ਜਾਣੇ ਆ। ਦੇਖ ਲਓ ਤੁਸੀਂ ਵੀ ਕਿੰਨਾ ਕੁ ਦਿਨ ਰਹਿ ਜੂਗਾ ਇੱਥੇ ਤੇ ਪਹਿਲਾਂ ਕਿੰਨਾ ਵੱਡਾ ਹੋ ਜਾਂਦਾ ਹੈ। ਬਾਹਲਾ ਜ਼ਿਆਦਾ ਛੇਤੀ ਫਰਕ ਪੈਂਦਾ ਹੈ। ਤੇ ਹੋਰ ਦੱਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੰਨੀਆਂ ਕਰਨੀਆਂ ਸੀ ਗੱਲਾਂ ਬਾਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।